ਪਾਣੀ ਲਗਾਤਾਰ ਬਹੁਤ ਜ਼ਿਆਦਾ ਵੱਧ ਰਿਹਾ ਹੈ। ਬਾਹਰ ਦੇ ਲੋਕਾਂ ਨੇ ਮਦਦ ਕੀਤੀ, ਖਾਣਾ ਪੀਣਾ, ਰੋਟੀ ਪਾਣੀ ਦੇ ਕੇ ਗਏ।
ਮਹਾਰਾਜ ਸਰੂਪ ਜੀ ਆਪਣਾ ਪਿੰਡ ਮੇਰਾ ਪਿੰਡ ਰੜੀ ਹੈ, ਉੱਥੇ ਆਪਾਂ ਮਹਾਰਾਜ ਦਾ ਸਰੂਪ ਲੈ ਕੇ ਜਾਂਦੇ ਹਾਂ ਕਿਉਂਕਿ ਸੇਫ ਜਗ੍ਹਾ ਤੇ ਲੈ ਜਾਣਾ ਬਹੁਤ ਜ਼ਰੂਰੀ ਹੈ।
ਸਾਡੇ ਦੋ ਤਿੰਨਾਂ ਪਿੰਡਾਂ ਦਾ ਜੇ ਕਿਤੇ ਬੰਨ ਵੱਜੇ ਤਾਂ ਸਾਡਾ ਤੇ ਬਹੁਤ ਵਧੀਆ ਮਤਲਬ ਕਿ ਹੋ ਜੇ, ਪਾਣੀ ਪੂਣੀ ਤੋਂ ਵੀ ਬਚ ਜਾਂਗੇ।
ਜੀ ਹਾਂ, ਇਹ ਤਸਵੀਰਾਂ ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਦੂਰ ਦੂਰ ਤੱਕ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੋਵੇਗਾ। ਦੂਜੇ ਪਾਸੇ ਤੁਹਾਨੂੰ ਲੋਕ ਆਪਣੇ ਘਰ ਦਾ ਸਮਾਨ ਬੰਨ੍ਹ ਕੇ ਪਲਾਇਨ ਕਰਦੇ ਹੋਏ ਨਜ਼ਰ ਆ ਰਹੇ ਨੇ। ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਕੀਤੀ ਜਾ ਰਹੀ ਹੈ, ਕਿਉਂਕਿ ਪੌਂਗ ਡੈਮ ਤੋਂ ਲਗਾਤਾਰ ਬਿਆਸ ਦਰਿਆ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਹੈ ਤੇ ਜਿਸ ਦੇ ਚੱਲਦਿਆਂ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਬਿਆਸ ਦਰਿਆ ਦੇ ਨੀਵੇਂ ਇਲਾਕਿਆਂ ਦੇ ਵਿੱਚ ਪਾਣੀ ਲਗਾਤਾਰ ਵਧ ਰਿਹਾ ਹੈ ਤੇ ਜਿਸ ਦੇ ਚੱਲਦਿਆਂ ਦਰਿਆ ਦੇ ਕਿਨਾਰੇ ਵਸੇ ਪਿੰਡ ਵਾਸੀ ਪਲਾਇਨ ਕਰਨ ਨੂੰ ਮਜਬੂਰ ਹੋ ਰਹੇ ਨੇ। ਸੁਰੱਖਿਅਤ ਥਾਵਾਂ ਦੇ ਵੱਲ ਉਹਨਾਂ ਵੱਲੋਂ ਜਾਣਾ ਸ਼ੁਰੂ ਕਰ ਦਿੱਤਾ ਗਿਆ ਹੈ। ਇੰਨਾ ਹੀ ਨਹੀਂ, ਗੁਰਦੁਆਰਾ ਪਿੰਡ ਫੱਤਾ ਤੋਂ ਮਹਾਰਾਜ ਜੀ ਦੇ ਪਾਵਨ ਸਰੂਪ ਸੁਰੱਖਿਅਤ ਥਾਂ ਤੇ ਲਿਜਾਏ ਜਾ ਰਹੇ ਨੇ।
ਪਾਣੀ ਦੀ ਬਹੁਤ ਸੁਭਾਵਨਾ, ਸਾਰਾ ਏਰੀਆ ਡੁੱਬਿਆ ਪਿਆ ਪਾਣੀ ਨਾਲ। ਇਹੀ ਥੋੜ੍ਹਾ ਜਿਹਾ ਥਾਂ ਜਿਹੜਾ ਘੱਟ ਹੈ ਪਾਣੀ, ਬਾਕੀ ਸਾਰੇ ਬਹੁਤ ਜ਼ਿਆਦਾ ਪਾਣੀ ਹੋ ਚੁੱਕਿਆ ਜੀ। ਮਹਾਰਾਜ ਸਰੂਪ ਜੀ ਆਪਣਾ ਪਿੰਡ ਮੇਰਾ ਪਿੰਡ ਰੜੀ ਹੈ, ਉੱਥੇ ਆਪਾਂ ਮਹਾਰਾਜ ਦਾ ਸਰੂਪ ਲੈ ਕੇ ਜਾਂਦੇ ਹਾਂ ਕਿਉਂਕਿ ਸੇਫ ਜਗ੍ਹਾ ਤੇ ਲੈ ਜਾਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਰਸਤਾ ਬਹੁਤ ਖਰਾਬ ਹੈ। ਰਸਤੇ ਖਰਾਬ ਦੇ ਕਾਰਨ ਰਾਤ ਦੇ ਸਮੇਂ ਲੋੜ ਪੈਂਦੀ ਫਿਰ ਬਹੁਤ ਮੁਸ਼ਕਲ ਹੋ ਜਾਣਾ। ਇਸ ਕਰਕੇ ਅਸੀਂ ਇਹਨੂੰ ਮਹਾਰਾਜ ਦੇ ਸਰੂਪ ਨੂੰ ਪਹਿਲਾਂ ਹੀ ਸੇਫ ਜਗ੍ਹਾ ਤੇ ਲੈ ਕੇ ਜਾ ਰਹੇ ਹਾਂ ਜੀ।
ਨਾਲ ਹੀ ਨਾਲ ਪਿੰਡ ਵਾਸੀਆਂ ਨੇ ਤੁਸੀਂ ਬੰਨ ਬੰਨਣ ਦੀ ਵੀ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ।
ਪਾਣੀ ਹੈ ਜੀ ਲਗਾਤਾਰ ਤੇ ਵੱਧ ਰਿਹਾ ਤੇ ਅਜੇ ਸਮਾਨ ਆਪਣਾ ਟਰਾਲੀਆਂ ਤੇ ਲੱਦਿਆ ਆ, ਕੱਢਣ ਦੇ ਆ, ਕੁਛ ਰਹਿੰਦਾ ਆ ਸਮਾਨ। ਪਾਣੀ ਲਗਾਤਾਰ ਬਹੁਤ ਜ਼ਿਆਦਾ ਵੱਧ ਰਿਹਾ ਆ ਤੇ ਬਾਕੀ ਵੇਖੋ ਜੀ, ਸਾਡੇ ਦੋ ਤਿੰਨਾਂ ਪਿੰਡਾਂ ਦਾ ਜੇ ਕਿਤੇ ਬੰਨ ਵੱਜੇ ਤਾਂ ਸਾਡਾ ਤੇ ਬਹੁਤ ਵਧੀਆ ਮਤਲਬ ਕਿ ਹੋ ਜੇ, ਪਾਣੀ ਪੂਣੀ ਤੋਂ ਵੀ ਬਚ ਜਾਂਗੇ। ਇੱਦਾਂ ਹੀ ਦੂਜੇ ਸਾਲ ਐਤਕੀ ਫਿਰ ਪਾਣੀ ਆ ਗਿਆ ਤੇ ਨੁਕਸਾਨ ਐਤਕੀ ਫਿਰ ਓਨਾ ਹੀ ਹੋਏਗਾ ਜੀ। ਫਿਰ ਜ਼ਿਮੀਂਦਾਰ ਦਾ ਬਹੁਤ ਔਖਾ, ਮਤਲਬ ਕਿ ਬਾਹਰ ਦੇ ਲੋਕਾਂ ਨੇ ਮਦਦ ਕੀਤੀ, ਖਾਣਾ ਪੀਣਾ, ਰੋਟੀ ਪਾਣੀ ਦੇ ਕੇ ਗਏ ਆ। ਗੁਰਦੁਆਰੇ ਵਾਲਿਆਂ, ਭਾਈ ਮਨ ਸਾਹਿਬ ਵਾਲਿਆਂ ਨੇ ਮਦਦ ਕੀਤੀ ਹੈ।
ਇਹ ਜੀ ਬਿਆਸ ਦਰਿਆ ਦਾ ਪਾਣੀ ਬਹੁਤ ਜ਼ਿਆਦਾ ਚੜ੍ਹਦਾ ਪਿਆ ਵਾ, ਇਸ ਕਰਕੇ ਅਸੀਂ ਤਿਆਰੀ ਕੀਤੀ ਆਪਦੀ ਵੀ ਜੇ ਬਾਈ ਚਾਂਸ ਸਾਡੇ ਇੱਧਰ ਖੇਤਾਂ ਦੇ ਵਿੱਚ ਲਾਗੇ ਸਾਡੇ ਘਰਾਂ ਤੱਕ ਪਾਣੀ ਪਹੁੰਚਦਾ ਵਾ ਤੇ ਅਸੀਂ ਆਪਣਾ ਸੁਰੱਖਿਅਤ ਜਗ੍ਹਾ ਤੇ। ਪਾਣੀ ਦੀ ਸਥਿਤੀ ਇਹ ਆ ਵੀ ਪਾਣੀ ਬਹੁਤ ਜ਼ਿਆਦਾ ਵੱਧਦਾ ਪਿਆ ਵਾ, ਚੜ੍ਹਦਾ ਬਹੁਤ ਜ਼ਿਆਦਾ ਵਾ, ਲੇਕਿਨ ਅਜੇ ਨੀਵੇਂ ਨੀਵੇਂ ਥਾਵਾਂ ਤੇ ਬਹੁਤ ਜ਼ਿਆਦਾ ਫਿਰਦਾ ਵਾ ਦਰਿਆ ਦੇ ਲਾਗੇ ਲਾਗੇ, ਤੇ ਆਪਾਂ ਥੋੜ੍ਹਾ ਜਿਹੇ ਅੱਧਾ ਕਿਲੋਮੀਟਰ ਹਟਵੇਂ ਆ, ਇਸ ਕਰਕੇ ਆਪਣੀਆਂ ਜੇ ਜ਼ਮੀਨਾਂ 'ਚ ਪਾਣੀ ਨਹੀਂ ਗਾ ਪਹੁੰਚਿਆ, ਪਰ ਪਹੁੰਚ ਜਾਣਾ ਵਾ ਘੰਟੇ ਅੱਧੇ ਅੱਧੇ ਘੰਟੇ ਡੇਢ ਘੰਟੇ ਤੱਕ, 2 ਘੰਟੇ ਤੱਕ ਪਹੁੰਚ ਜਾਊਗਾ ਜੇ ਸਾਡਾ ਹਾਲਾਤ ਆ।
ਇੱਥੇ ਜ਼ਿਕਰਯੋਗ ਹੈ ਕਿ ਦਰਿਆ ਕਿਨਾਰੇ ਲਗਭਗ 100 ਤੋਂ 200 ਏਕੜ ਫਸਲ ਪਾਣੀ ਦੀ ਲਪੇਟ ਵਿੱਚ ਆ ਚੁੱਕੀ ਹੈ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਪ੍ਰਸ਼ਾਸਨ ਇਸ ਇਲਾਕੇ ਦੇ ਵੱਲ ਕਦੋਂ ਗੌਰ ਕਰਦਾ ਹੈ। Bureau report, Jagbani TV.